ਸੋ ਤੁਸੀਂ ਹੁਣੇ ਹੀ ਸੁਣ ਰਹੇ ਸੀ, ਗੁਰੂ ਦਾ ਬਚਨ ਜੇ ਨਹੀਂ ਕਮਾਉਂਦਾ ਉਹਦਾ ਪਾਰ ਉਤਾਰਾ ਨਹੀਂ ਹੋਇਆ ਕਰਦਾ। ਸੰਸਾ ਪਿਆ ਹੋਇਆ ਹੈ ਸਾਡੇ ਮਨ 'ਚ। ਕਿੰਨੀਆਂ ਹੀ ਕਿਤਾਬਾਂ ਪੜ੍ਹ ਲਓ ਜਿੰਨਾ ਜੀਅ ਕਰਦਾ, ਕਿੰਨੇ ਹੀ ਵੱਡੇ ਵੱਡੇ ਵਿਦਵਾਨਾਂ ਦੀਆਂ ਕਿਤਾਬਾਂ ਪੜ੍ਹੇ ਜਾਓ ਜਿੰਨਾ ਜੀਅ ਕਰਦਾ। ਮਹਾਰਾਜ ਕਹਿੰਦੇ ਕੁਛ ਵੀ ਨਹੀਂ ਤੂੰ ਕਰ ਰਿਹਾ। ਇੱਕ ਜਾਣਨਾ ਹੁੰਦਾ, ਇੱਕ BHUJHNA ਹੁੰਦਾ। ਗੱਲ ਅਸੀਂ ਜਾਣ ਜਾਂਦੇ ਹਾਂ, ਬਹੁਤ ਛੇਤੀ ਜਾਣ ਜਾਂਦੇ ਹਾਂ। ਬ੍ਰੇਨ ਦੇ ਅੰਦਰ ਐਸੀ ਮਹਾਰਾਜ ਨੇ ਸ਼ਕਤੀ ਪਾਈ ਹੈ ਕਿ ਗੱਲ ਜਾਣ ਲਈ ਜਾਂਦੀ ਹੈ। ਇੱਕ BHUJHNA ਹੁੰਦਾ ਹੈ, BHUJHNA ਬਹੁਤ ਔਖਾ ਹੈ। ਮਿਸਾਲ ਦੇ ਨਾਲ ਗੱਲ ਸਮਝ ਆ ਜਾਂਦੀ ਹੈ। ਕੁਝ ਵਿਦਵਾਨ ਐਗਰੀਕਲਚਰ ਡਿਪਾਰਟਮੈਂਟ ਦੇ ਜਿਹੜੇ ਬੂਟਿਆਂ ਨਾਲ ਡੀਲ ਕਰਦੇ ਨੇ, ਫਲਾਂ ਵਾਲੇ ਬੂਟਿਆਂ ਨਾਲ ਡੀਲ ਕਰਦੇ ਨੇ, ਉਹ ਕਿਸੇ ਚੰਗੀ ਨਸਲ ਦੇ ਅੰਬ ਦੇ ਕੋਲ ਖੜ੍ਹੇ ਹੋਏ, ਜਿਹਨੂੰ ਅੰਬ ਲੱਗੇ ਹੋਏ ਨੇ, ਉਹ ਥਿਊਰੀ ਕਥਨ ਕਰ ਰਹੇ ਨੇ ਵੀ ਇਹਦੀ ਜੜ੍ਹ ਇਹ ਫਲਾਣੇ ਵੇਲੇ ਲੱਗਦਾ ਹੈ, ਇਹਦੀ ਪਿਉਂਦ ਇਸ ਤਰ੍ਹਾਂ ਆਉਂਦੀ ਹੈ, ਡਬਲ ਵੀ ਪਿਉਂਦਿਆ ਜਾ ਸਕਦਾ ਹੈ, ਇੱਕ ਟਾਹਣੀ ਨੂੰ ਹੋਰ ਅੰਬ ਨੇ, ਇੱਕ ਨੂੰ ਹੋਰ ਅੰਬ ਨੇ, ਇਹਦੇ ਵਿੱਚ ਇੰਨਾ, ਇਹਦੇ 'ਚ ਐਸਿਡ ਹੈ, ਇੰਨੀ ਸ਼ੂਗਰ ਹੈ, ਇੰਨੀ ਇਹਦੇ 'ਚ ਐਨਰਜੀ ਹੈ, ਇੰਨੀ ਇਹਦੇ 'ਚ ਵੱਖਰੇ ਵੱਖਰੀਆਂ ਚੀਜ਼ਾਂ ਦੱਸਦੇ ਚਲੇ ਜਾਂਦੇ। ਉਹ ਯਾਦ ਹੋ ਗਈਆਂ ਉਹਨਾਂ ਦੇ ਵੀ ਇਸ ਤਰ੍ਹਾਂ ਰਸ ਚੜ੍ਹਦਾ ਹੈ, ਇਸ ਤਰ੍ਹਾਂ ਨਾਲ ਸੂਰਜ ਤੋਂ ਸ਼ਕਤੀ ਲੈਂਦਾ ਹੈ, ਐ ਹਵਾ ਦੇ ਵਿੱਚੋਂ ਖੁਰਾਕ ਲੈਂਦਾ ਹੈ, ਸਭ ਕੁਝ ਜਾਣ ਲਿਆ। ਇਹਦਾ ਟੇਸਟ ਹੈ ਜਿਹਾ। ਚੰਗੀ ਗੱਲ ਹੈ ਜਾਣ ਲੈਣਾ ਵੀ, ਲੇਕਿਨ ਸਭ ਤੋਂ ਉੱਪਰ ਗੱਲ ਹੁੰਦੀ ਹੈ ਬੁੱਝ ਲੈਣਾ। BHUJHNA ਕੀ ਹੈ ਕਿ ਹੋਰ ਕੋਈ ਬੰਦਾ ਆ ਗਿਆ, ਨਾ ਉਹਨੇ ਕੋਈ ਗੱਲ ਸੁਣੀ ਨਾ ਕੁਛ ਕਰਿਆ, ਅੰਬ ਤੋੜਿਆ, ਚੂਪਣ ਲੱਗ ਗਿਆ। ਉਹ ਜਿਹਨੇ ਚੂਪਿਆ ਉਹਨੇ ਤਾਂ ਬੁੱਝ ਲਿਆ, ਜਿਹਨੇ ਅਜੇ ਡਿਸਕਸ਼ਨ 'ਚ ਸੀ ਉਹਨੇ ਜਾਣ ਲਿਆ। ਸੋ ਜਾਣਨ ਅਤੇ ਬੁੱਝਣ ਦੇ ਵਿੱਚ ਫਰਕ ਹੈ। ਮਹਾਰਾਜ ਕਿਹਾ ਜੇ ਬੁੱਝਿਆ ਨਹੀਂ ਨਾ ਕੋਈ ਗੱਲ, ਕਿੱਡਾ ਹੀ ਵਿਦਵਾਨ ਹੈ, ਕਿੱਡਾ ਹੀ ਉਹ ਪੈਸੇ ਵਾਲਾ ਹੈ, ਕਿੰਨਾ ਹੀ ਗੱਲਾਂ ਕਰਨ ਵਾਲਾ, ਜੇ ਉਹਨੇ ਬੁੱਝਿਆ ਨਹੀਂ, ਮਹਾਰਾਜ ਕਹਿੰਦੇ ਉਹਨੂੰ ਉਹਦੀ ਜਿਹੜੀ ਲੈਵਲ ਹੈ ਥਿੰਕਿੰਗ ਦੀ, ਉਹ ਕੋਈ ਬਹੁਤੀ ਉੱਚੀ ਨਹੀਂ ਹੈ। ਆਪ ਨਾ ਇਹ ਸ੍ਰਿਸ਼ਟ ਮੈਂ ਬਿਨ ਬੁੱਝੇ ਪਸ ਢੋਰ। ਜੇ ਬੁੱਝਿਆ ਨਹੀਂ ਹੈ ਤਾਂ ਪਸ਼ੂ ਅਤੇ ਢੋਰਾਂ ਦੀ ਅਕਲ ਦੇ ਲੈਵਲ ਦੇ ਉੱਤੇ ਉਹ ਬੰਦਾ ਚੱਲ ਰਿਹਾ।
ਲੇਕਿਨ ਜਿਨ੍ਹਾਂ ਬੁੱਝ ਲਿਆ, ਮਹਾਰਾਜ ਕਹਿੰਦੇ ਉਹਦੇ ਮੱਥੇ ਦੇ ਸ੍ਰੇਸ਼ਟ ਲੇਖ ਸੀਗੇ ਜਿਨ੍ਹਾਂ ਨੇ ਇਹ ਗੱਲ ਬੁੱਝ ਲਈ। ਮੈਂ ਹਾਂਜੀ ਇੱਕੋ ਹੀ ਗੱਲ ਹੈ ਜਿਹੜੀ ਵਾਰ-ਵਾਰ ਰਿਪੀਟ ਕੀਤੀ ਜਾਂਦੀ ਹੈ। ਹੁਣ ਇਹਦੇ ਵਿੱਚ ਹੈ, ਉਤਰ ਗਏ ਮੇਰੇ ਮਨ ਕਾ ਸੰਸਾ ਜਬ ਤੇ ਦਰਸ਼ਨ ਪਾਇਆ। ਕੋਈ ਸੰਸਾ ਸੀ ਬੜਾ ਜ਼ਬਰਦਸਤ, ਜਿਹੜਾ ਚੱਲਣ ਨਹੀਂ ਸੀ ਦੇ ਰਿਹਾ ਗਾਹਾਂ। ਜਦੋਂ ਮੈਂ ਸੰਤ ਮਹਾਰਾਜ ਜੀ ਦੇ ਦਰਸ਼ਨ ਪਹਿਲੀ ਵਾਰੀ ਕਰੇ।